ਨਮਸਕਾਰ ਦੋਸਤੋ, ਮੈਂ ਹਾਂ ਜਤਿੰਦਰ ਕੁਮਾਰ ਸ਼ਰਮਾ ਤੇ ਮੈਂ ਪੰਜਾਬ ਪ੍ਰੈਸ ਕਲੱਬ ਦੇ ਜੋ ਅ, ਚੋਣਾਂ ਹੋ ਰਹੀਆਂ ਹਨ, ਉਹਨਾਂ ਦੇ ਵਿੱਚ ਬਤੌਰ ਉਮੀਦਵਾਰ ਪ੍ਰਧਾਨ, ਜਨਰਲ ਸੈਕਟਰੀ ਖੜਾ ਹੋਇਆ ਹਾਂ। ਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਪੰਜਾਬ ਪ੍ਰੈਸ ਕਲੱਬ ਦੀ ਭਲਾਈ ਵਾਸਤੇ, ਪੰਜਾਬ ਪ੍ਰੈਸ ਕਲੱਬ ਨੂੰ ਹੋਰ ਬੁਲੰਦੀਆਂ ਤੇ ਲਿਜਾਣ ਵਾਸਤੇ ਔਰ ਪੰਜਾਬ ਪ੍ਰੈਸ ਕਲੱਬ ਦੇ ਜੋ ਵੀ ਮੈਂਬਰ ਹਨ, ਉਹਨਾਂ ਨੂੰ ਵੱਧ ਤੋਂ ਵੱਧ ਸੁਵਿਧਾਵਾਂ ਦਿਵਾਉਣ ਵਾਸਤੇ ਪ- ਸਰਕਾਰ ਪਾਸ ਫਾਈਲਾਂ ਲ- ਤਿਆਰ ਕਰਕੇ ਲੈ ਕੇ ਜਾਵਾਂਗਾ ਔਰ ਵੱਧ ਤੋਂ ਵੱਧ ਫੰਡ ਪੰਜਾਬ ਸਰਕਾਰ ਕੋਲ ਪ੍ਰਾਪਤ ਕਰਕੇ ਪੰਜਾਬ ਪ੍ਰੈਸ ਕਲੱਬ ਦਾ ਜੋ ਅ, ਢਾਂਚਾ ਹੈ, ਉਹਨੂੰ ਹੋਰ ਮਜ਼ਬੂਤ ਕਰਾਂਗਾ, ਕਿਉਂਕਿ ਪੰਜਾਬ ਪ੍ਰੈਸ ਕਲੱਬ ਇੱਕ ਪੂਰੇ ਪੰਜਾਬ ਦੇ ਵਿੱਚ ਸਾਡੇ ਪੱਤਰਕਾਰ ਭਾਈਚਾਰੇ ਦੀ ਇੱਕ ਵਿਕਾਰੀ ਸੰਸਥਾ ਹੈ ਅਤੇ ਇਸ ਦੇ ਅ, ਪ੍ਰਬੰਧ ਨੂੰ ਚਲਾਉਣ ਵਾਸਤੇ ਇੱਕ ਵਧੀਆ ਟੀਮ ਦੀ ਜ਼ਰੂਰਤ ਹੈ, ਤਾਂ ਜੋ ਉਹ ਟੀਮ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪੰਜਾਬ ਪ੍ਰੈਸ ਕਲੱਬ ਨੂੰ ਟਾਈਮ ਦੇ ਸਕੇ। ਮੈਂ ਆਪ ਜੀ ਨੂੰ ਇਹ ਵੀ ਵਾਅਦਾ ਕਰਦਾ ਹਾਂ ਕਿ ਜੇਕਰ ਮੈਂ ਪੰਜਾਬ ਪ੍ਰੈਸ ਕਲੱਬ ਪ੍ਰਧਾਨ ਚੁਣਿਆ ਜਾਂਦਾ ਹਾਂ ਤੇ ਮੈਂ ਜਿੰਨੇ ਵੀ ਮੇਰੇ ਅ, ਸਾਥੀ ਹਨ, ਸੀਨੀਅਰ ਸਿਟੀਜ਼ਨ ਪੱਤਰਕਾਰ ਹਨ, ਉਹਨਾਂ ਦੀ ਪੈਨਸ਼ਨ ਵਾਸਤੇ ਉਪਰਾਲਾ ਕਰਾਂਗਾ, ਉਹਨਾਂ ਦੀ ਪੈਨਸ਼ਨ ਲਗਵਾਉਣ ਵਾਸਤੇ ਉਪਰਾਲਾ ਕਰਾਂਗਾ ਔਰ ਇਹ ਜਿੰਨੇ ਵੀ ਮੈਂਬਰ ਪੰਜਾਬ ਪ੍ਰੈਸ ਕਲੱਬ ਦੇ ਹਨ, ਉਹਨਾਂ ਦੇ ਪੱਤਰਕਾਰਾਂ ਦੀ ਭਲਾਈ ਵਾਸਤੇ ਜੋ ਸੀਨੀਅਰ ਸਿਟੀਜ਼ਨ ਹਨ, ਉਹਨਾਂ ਦੇ ਬੀਮਾ ਕਰਵਾਇਆ ਜਾਏਗਾ ਔਰ ਪੈਨਸ਼ਨ ਦਾ, ਜਿੱਦਾਂ ਦੂਜੀਆਂ ਸਟੇਟਾਂ ਦੇ ਵਿੱਚ ਪੱਤਰਕਾਰ ਭਾਈਚਾਰੇ ਨੂੰ ਪੈਨਸ਼ਨ ਮਿਲਦੀ ਹੈ, ਉਸ ਪੈਨਸ਼ਨ ਨੂੰ ਲਗਾਉਣ ਵਾਸਤੇ ਫਾਈਲ ਤਿਆਰ ਕਰਕੇ ਪੰਜਾਬ ਸਰਕਾਰ ਕੋਲ ਅ, ਲੈ- ਅ, ਲੈ ਕੇ ਜਾਇਆ ਜਾਵੇਗਾ। ਉਪਰਾਲਾ ਕੀਤਾ ਜਾਏਗਾ ਕਿ ਆਪਣੇ ਜਿਹੜੇ ਪੰਜਾਬ ਪ੍ਰੈਸ ਕਲੱਬ ਦੇ ਮੈਂਬਰ ਹਨ ਜਾਂ ਜੋ ਯੈਲੋ ਕਾਰਡ ਧਾਰਕ ਪੰਜਾਬ ਸਰਕਾਰ ਦੇ ਪੱਤਰਕਾਰ ਹਨ, ਉਹਨਾਂ ਦੀ ਸੱਠ ਸਾਲ ਤੋਂ ਬਾਅਦ ਪੈਨਸ਼ਨ ਨੂੰ ਯਕੀਨੀ ਬਣਾਇਆ ਜਾਵੇ ਤੇ ਜੋ ਉਹਨਾਂ ਦਾ ਸਿਹਤ ਬੀਮਾ ਹੈ, ਉਹ ਵੀ ਦਸ ਲੱਖ ਦਾ ਅ, ਕਰਵਾਉਣ ਦੇ ਉਪਰਾਲੇ ਕੀਤੇ ਜਾਣਗੇ। ਹੋਰ ਬਹੁਤ ਸਾਰੇ ਕੰਮ ਹਨ ਪੰਜਾਬ ਪ੍ਰੈਸ ਕਲੱਬ ਦੇ, ਜਿਵੇਂ ਪ੍ਰੈਸ ਕਲੱਬ ਦੇ ਅ, ਜੋ ਅੰਦਰ ਜਿਮ ਹੈ, ਉਹਦਾ ਨਵੀਨੀਕਰਨ ਕਰਨਾ ਔਰ ਜੋ ਰੈਸਟੋਰੈਂਟ ਹੈ, ਉਹਦੇ ਵਿੱਚ ਪ੍ਰੋਫੈਸ਼ਨਲ ਸ਼ੈਫ ਤੇ ਕੁੱਕ ਰੱਖਣਾ ਅਤੇ ਪ- ਅ, ਜਿਹੜਾ ਉਸ ਦੇ ਅੰਦਰ ਪ੍ਰੈਸ ਕਲੱਬ ਦੇ ਹਾਲ ਹੈ, ਉਹਦੇ ਵਿੱਚ ਅ, ਜੋ ਲੇਡੀਜ਼ ਪੱਤਰਕਾਰ ਸਨ, ਸਾਡੀਆਂ ਭੈਣਾਂ ਜੋ ਲੇਡੀਜ਼ ਪੱਤਰਕਾਰ ਹਨ, ਉਹਨਾਂ ਦੇ ਬੈਠਣ ਲਈ ਅਲੱਗ ਪ੍ਰਬੰਧ ਕਰਨਾ ਔਰ ਜੋ ਸਾਡੇ ਸੀਨੀਅਰ ਸਿਟੀਜ਼ਨ ਪੱਤਰਕਾਰ ਹਨ, ਉਹਨਾਂ ਦੇ ਬੈਠਣ ਲਈ ਉੱਥੇ ਹੀ ਕ- ਕਲੱਬ ਦੇ ਅੰਦਰ ਅਲੱਗ ਕੁਰਸੀਆਂ ਰਿਜ਼ਰਵ ਰੱਖਣੀਆਂ, ਅ, ਮਤਲਬ ਰਿਜ਼ਰਵ ਕਰਕੇ ਰੱਖਣੀਆਂ ਕੁਰਸੀਆਂ ਕਿ ਉਹਨਾਂ ਕੁਰਸੀਆਂ ਉੱਪਰ ਉਹ ਲੇਡੀਜ਼ ਭੈਣਾਂ ਹੀ ਬੈਠਣ ਔਰ ਜੋ ਸੀਨੀਅਰ ਸਿਟੀਜ਼ਨ ਹਨ, ਉਹ ਹੀ ਬੈਠਣ। ਬਾਕੀ ਹੋਰ ਬਹੁਤ ਸਾਰੇ ਕੰਮ ਹਨ ਪੰਜਾਬ ਪ੍ਰੈਸ ਕਲੱਬ ਦੇ ਅੰਦਰ। ਜੋ ਸਾਡੇ ਅ, ਹਾਲ ਹੈ, ਜੋ ਸਾਡੇ ਅੰਦਰ ਅ, ਕਮਰੇ ਹਨ, ਕਮਰਿਆਂ ਨੂੰ ਲਿਫਟ ਲਵਾਉਣਾ, ਕਿਉਂਕਿ ਲਿਫਟ ਦੀ ਆਪਸ਼ਨ ਹੈ ਪਰ ਪਿਛਲੀਆਂ ਟੀਮਾਂ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਗਿਆ ਔਰ ਪੰਜਾਬ ਪ੍ਰੈਸ ਕਲੱਬ ਦੇ ਫੰਡਾਂ ਦੇ ਵਿੱਚ ਵਾਧਾ ਕਰਨਾ ਮੇਰੀ ਪ੍ਰਮੁੱਖਤਾ ਰਹੂਗੀ। ਇਸ ਲਈ ਮੈਂ ਆਪ ਜੀ ਨੂੰ ਫੇਰ ਇੱਕ ਵਾਰ ਬੇਨਤੀ ਕਰਦਾ ਹਾਂ ਕਿ ਪੰਜਾਬ ਪੰਜਾਬ ਪ੍ਰੈਸ ਕਲੱਬ ਦੇ ਸੁਨਹਿਰੀ ਭਵਿੱਖ ਲਈ ਇੱਕ ਵਾਰੀ ਮੈਨੂੰ ਮੌਕਾ ਦਿਓ, ਤਾਂ ਜੋ ਮੈਂ ਆਪ ਜੀ ਦੀ ਸੇਵਾ ਕਰ ਸਕਾਂ। ਬਹੁਤ ਬਹੁਤ ਧੰਨਵਾਦ। ਜਤਿੰਦਰ ਕੁਮਾਰ ਸ਼ਰਮਾ, ਉਮੀਦਵਾਰ ਪ੍ਰਧਾਨ, general secretary, Punjab press club.